ਤ੍ਰਿਗੰਤ ਜਨਮ ਭ੍ਰਸ਼ਟਣੈ। ਊਪਰੈ ਗਰਦਭੈ ਕਾ ਸਰਪ ਨ ਕੁਲ ਖਲੈ। ਲੋਕ ਪਰਲੋਕ ਦੇ ਸਹਾਇਕ, ਕਲਯੁਗ ਦੇ ਤਾਰਕ, ਸਰਬ ਜੀਆਂ ਕੇ ਪ੍ਰਤਿਪਾਲਕ, ਰਿਜ਼ਕ ਦਾਤਾ, ਜਗ ਜੀਵਨ ਦਾਤਾ, ਚਰਨ ਛਤਰ ਦੇ ਮਾਲਕ, ਨਾਮ ਬਾਣੀ ਦੇ ਬੋਹਿਥ ਸਤਿਗੁਰੂ ਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਹਾਜ਼ਰੀਆਂ ਭਰ ਰਹੇ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਸਤਸੰਗੀ ਜਨੋ, ਧੰਨਤਾ ਦੇ ਯੋਗ ਹੋ ਭਾਈ, ਵਡ ਭਾਗੀ ਹੋ। ਰੁਝੇਵਿਆਂ ਚੋਂ ਟਾਈਮ ਕੱਢ ਕੇ ਧਰਮ ਦੀ ਕਿਰਤ ਕਮਾਉਂਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਨਾਲ ਜੁੜੇ ਬੈਠੇ ਹੋ, ਨਾਮ ਬਾਣੀ ਨਾਲ ਜੁੜ ਕੇ ਜੀਵਨ ਸਫਲਾ ਕਰ ਰਹੇ ਹੋ, ਸੋ ਵਡ ਭਾਗੀ ਹੋ। ਆਓ ਕੁਛ ਇੱਕ ਸਮੇਂ ਲਈ ਗੁਰਮਤਿ ਵਿਚਾਰਾਂ ਨਾਲ ਜੁੜਨਾ ਕਰੀਏ। ਗੁਰੂ ਮਹਾਰਾਜ ਦੀ ਬਾਣੀ ਇਤਿਹਾਸ ਰਾਹੀਂ ਆਪਣੇ ਮਨ ਨੂੰ ਪਾਵਨ ਪਵਿੱਤਰ ਕਰਨਾ ਕਰੀਏ। ਉਸ ਤੋਂ ਪਹਿਲਾਂ ਸਮੂਹ ਗੁਰਸਿੱਖ ਸੰਗਤਾਂ ਨੂੰ, ਪ੍ਰੇਮੀ ਜਨਾਂ ਨੂੰ ਫਤਿਹ ਦੀ ਸਾਂਝ ਪ੍ਰਵਾਨ ਹੋਵੇ। ਰਸਨਾ ਪਵਿੱਤਰ ਕਰਦਿਆਂ ਹੋਏ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ, ਸਤਿਗੁਰੂ ਜੀ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰੱਬੀ ਬਾਣੀ ਸਹਸ ਕਰਤੀ ਬਾਣੀ, ਜਿਹੜੀ ਕਿ ਤੇਰਾਂ ਸੌ ਬਵੰਜਾ ਤੋਂ ਸ਼ੁਰੂ ਹੁੰਦੀ ਹੈ ਤੇ ਤੇਰਾਂ ਸੌ ਬਾਹਠ ਤੇ ਖਤਮ ਹੁੰਦੀ ਹੈ, ਸੰਪੂਰਨ ਹੁੰਦੀ ਹੈ। ਦਸ ਅੰਕਾਂ ਵਿੱਚ ਬਾਣੀ ਹੈ ਸਹਸ ਕਰਤੀ। ਸਹਸ ਕਰਤੀ ਹਿੰਦੀ ਅਤੇ ਸੰਸਕ੍ਰਿਤ ਦਾ ਸੁਮੇਲ ਹੈ। ਦੋਨੋਂ ਭਾਸ਼ਾ ਨੂੰ ਮਿਲਾ ਕਰਕੇ ਗੁਰੂ ਮਹਾਰਾਜ ਨੇ ਇਹ ਵਡਮੁੱਲੀ ਦਾਤ ਸਾਨੂੰ ਬਖਸ਼ੀ ਹੈ। ਇਹਦੇ ਵਿੱਚ ਸ਼ਲੋਕ ਹੀ ਸ਼ਲੋਕ ਆਉਂਦੇ ਹਨ। ਇਹਨਾਂ ਵਿੱਚੋਂ ਇੱਕ ਸ਼ਲੋਕ ਦਾਸ ਨੇ ਪੜ੍ਹਿਆ ਸੀ, ਜਿਹੜਾ ਕਿ ਗੁਰੂ ਦੇ ਮੰਤਰ ਦੇ ਉੱਪਰ ਲਿਖਿਆ ਹੋਇਆ ਹੈ। ਗੁਰਮੰਤਰ ਹੀਣਸਯ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ। ਜੇ ਕੋਈ ਪ੍ਰਾਣੀ ਇਸ ਸੰਸਾਰ ਦੇ ਵਿੱਚ, ਜੇ ਕੋਈ ਬੰਦਾ ਗੁਰੂ ਦੇ ਮੰਤਰ ਤੋਂ ਹੀਣ ਹੈ, ਬਾਝਾ ਹੈ, ਗੁਰਮੰਤਰ ਹੀਣਸਯ, ਹੀਣ ਹੈ, ਦੂਰ ਹੈ, ਬਾਝਾ ਹੈ, ਤੇ ਮਹਾਰਾਜ ਕਹਿੰਦੇ ਨੇ ਉਹਦਾ ਜੀਵਨ ਜਿਹੜਾ ਹੈ ਨਾ, ਉਹ ਫਿਰ ਧ੍ਰਿਗ ਹੈ। ਧ੍ਰਿਗੰਤ ਜਨਮ ਭ੍ਰਸ਼ਟਣ ਹੈ, ਭ੍ਰਸ਼ਟ ਹੈ, ਬੇਕਾਰ ਹੈ, ਉਹਦਾ ਜੀਵਨ ਬੇਕਾਰ ਹੈ। ਜਿਹੜਾ ਬੰਦਾ ਗੁਰੂ ਵਾਲਾ ਨਹੀਂ ਬਣਦਾ, ਇੰਜ ਕਹਿ ਲਓ ਜਿਹੜਾ ਬੰਦਾ ਨਿਗੁਰਾ ਹੈ, ਜਿਹੜਾ ਕੋਈ ਗੁਰੂ ਦੇ ਲੜ ਨਹੀਂ ਲੱਗਿਆ, ਜਿਹੜੇ ਨੇ ਆਪਣੇ ਜੀਵਨ ਦੇ ਵਿੱਚ ਪੂਰਨ ਗੁਰੂ ਨੂੰ ਧਾਰਨ ਨਹੀਂ ਕੀਤਾ, ਗੁਰੂ ਨਹੀਂ ਬਣਾਇਆ, ਐਂ ਕਹਿ ਲਓ ਵੀ ਉਹ ਗੁਰੂ ਨਹੀਂ ਬਣਾਇਆ, ਉਹ ਨਿਗੁਰਾ ਹੈ। ਆਪਾਂ ਕਈ ਵਾਰ ਕਹਿ ਦਿੰਦੇ ਆ ਨਾ, ਆਹ ਤਾਂ ਗੁਰੂ ਵਾਲੇ ਪਾਸੇ ਲੱਗੇ ਹੀ ਨਹੀਂ ਭਾਈ, ਇਹ ਤਾਂ ਦੁਨੀਆਵੀ ਕੰਮਾਂ ਕਾਜਾਂ 'ਚ ਰੁੱਝਿਆ ਰਹਿੰਦਾ ਹੈ, ਕਰਦਾ ਪੁੰਨਦਾਨ ਤਾਂ ਕਰਦਾ ਹੈ, ਗੁਰਦੁਆਰੇ ਨੂੰ ਚੰਦਾ ਵੀ ਦਿੰਦਾ ਹੈ, ਅਸੀਂ ਜਾਂਦੇ ਹਾਂ ਉਗਰਾਹੀਆਂ ਕਰਨ ਨੂੰ ਦੇ ਦਿੰਦਾ ਹੈ, ਪਰ ਅਜੇ ਗੁਰੂ ਵਾਲਾ ਨਹੀਂ ਬਣਿਆ, ਇਹਨੇ ਗੁਰੂ ਧਾਰਨ ਨਹੀਂ ਕੀਤਾ। ਤੇ ਉਸ ਬੰਦੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਅੱਗੇ ਦਸਾਂ ਦਿਨਾਂ ਬਾਅਦ ਸਤਿਗੁਰਾਂ ਦਾ ਸ਼ਹਾਦਤ ਪੁਰਬ ਵੀ ਆ ਰਿਹਾ ਹੈ। ਜੇ ਮੇਰਾ ਨੇੜੇ ਤੇੜੇ ਕਿਤੇ ਇੱਧਰ ਹੋਇਆ, ਜੇ ਹੋਇਆ ਤਾਂ ਉੱਦਾਂ ਦੀ ਮੇਰੀ ਗੱਲਬਾਤ ਚੱਲ ਰਹੀ ਹੈ ਅਜੇ ਸ਼ਹੀਦੀ ਪੁਰਬ ਤੇ ਅਜਮੇਰ। ਸੋ ਗੱਲ ਕरें ਸਾਧ ਸੰਗਤ ਸ਼ਹਾਦਤ ਦੇ ਬਾਰੇ, ਫਿਰ ਵਿਚਾਰ ਕਰਾਂਗੇ। ਇਤਿਹਾਸ ਬਹੁਤ ਲੰਬਾ ਚੌੜਾ ਹੈ, ਪਰ ਮੈਂ ਇਸ ਕਥਾ ਦੇ ਵਿੱਚ ਐਂਡ ਵਿੱਚ ਤੁਹਾਨੂੰ ਸ਼ਾਰਟਕਟ ਵਿੱਚ ਸ਼ਹਾਦਤ ਬਾਰੇ ਵੀ ਵਿਚਾਰ ਰੱਖਾਂਗੇ ਤੁਹਾਡੇ ਚਰਨਾਂ 'ਚ। ਜਿੱਥੇ ਗੁਰਮੰਤਰ ਦੀ ਗੱਲ ਹੈ, ਜਿੱਥੇ ਬੰਦੇ ਦੇ ਗੁਰੂ ਵਾਲਾ ਬਣਨ ਦੀ ਗੱਲ ਹੈ, ਗੁਰੂ ਤੋਂ ਹੀਣ ਹੋਣ ਦੀ ਗੱਲ ਹੈ, ਗੁਰੂ ਹੈ, ਗੁਰਮੰਤਰ ਦੀ ਦਾਤ ਨਹੀਂ ਹੈ ਜਿਹੜੇ ਕੋਲ, ਉਸ ਬੰਦੇ ਦਾ ਜੀਵਨ ਮਹਾਰਾਜ ਨੇ ਉਹਨੂੰ ਲਾਹਣਤਾਂ ਮਾਰੀ ਹੈ। ਧ੍ਰਿਗੰਤ ਜਨਮ ਭ੍ਰਸ਼ਟ ਧ੍ਰਿਗ ਹੈ, ਉਹਦਾ ਜੀਵਨ ਬੇਕਾਰ ਹੈ, ਭ੍ਰਸ਼ਟ ਹੈ ਉਸ ਬੰਦੇ ਦਾ ਜੀਵਨ ਜਿਹੜਾ ਗੁਰੂ ਵਾਲਾ ਨਹੀਂ ਬਣਿਆ। ਹੁਣ ਮੈਂ ਇੱਕ ਗੱਲ ਬੇਨਤੀ ਕਰਾਂਗਾ, ਥੋੜ੍ਹੀ ਜਿਹੀ ਇੱਥੇ ਕਥਾ ਰੋਕੀਏ। ਸਨਾਤਨ ਧਰਮ ਦੇ ਵਿੱਚ ਇੱਕ ਰੀਤ ਜਿਹੜੀ ਹੈ ਉਹ ਮੈਨੂੰ ਬੜੀ ਚੰਗੀ ਲੱਗਦੀ ਹੈ, ਅਨਾਦਿ ਕਾਲ ਤੋਂ, ਅੱਜ ਦੀ ਨਹੀਂ ਹੈ ਉਹ, ਉਹ ਕੋਈ ਤ੍ਰੇਤੇ ਦੀ ਨਹੀਂ ਹੈ, ਦੁਆਪਰ ਦੀ ਨਹੀਂ ਹੈ, ਬੜੀ ਪੁਰਾਣੀ ਹੈ। ਉਹ ਅੱਜ ਤਾਂ ਉਹ ਖਤਮ ਹੋ ਗਈ ਹੈ, ਲਗਭਗ ਅੱਜ ਉਹ ਰੀਤ ਖਤਮ ਹੋ ਗਈ ਹੈ, ਕਿਉਂਕਿ ਭ੍ਰਸ਼ਟਪਣਾ ਵਧ ਰਿਹਾ ਹੈ, ਇਨਸਾਨ ਧਰਮ ਤੋਂ ਦੂਰ ਹੋਇਆ ਤੇ ਦੁਨੀਆਵੀ ਕੰਮਾਂ ਕਾਜਾਂ ਵਿੱਚ, ਦੁਨੀਆਵੀ ਰੰਗ ਰਲੀਆਂ ਵਿੱਚ ਮਸਤ ਹੋਇਆ, ਤੇ ਉਹ ਇੰਨਾ ਬਉਰਾ ਝੱਲਾ ਹੋ ਗਿਆ ਕਿ ਜਿਹੜੀ ਆਪਣੇ ਧਰਮ ਦੀ ਗਤ ਸੀ ਉਹ ਜਾਣਨੀ ਜ਼ਰੂਰੀ ਵੀ ਨਹੀਂ ਸਮਝਦਾ ਬੰਦਾ, ਬੜਾ ਭ੍ਰਿਸ਼ਟ ਹੋ ਰਿਹਾ ਬੰਦਾ, ਜ਼ਰੂਰੀ ਨਹੀਂ ਸਮਝਦਾ। ਬੜੀ ਵੱਡੀ ਗੱਲ ਹੈ ਸਾਧ ਸੰਗਤ, ਮੈਂ ਗੱਲ ਦੱਸਾਂ ਉਹ ਕਿਹੜੀ ਰੀਤ ਹੈ ਕਿ ਜਿਹੜਾ ਗੁਰੂ ਵਾਲਾ ਨਹੀਂ ਹੁੰਦਾ ਸੀ ਨਾ, ਉਹਦੇ ਕੋਲ ਪੁੰਨਦਾਨ ਨਹੀਂ ਲੈਂਦੇ ਸੀ, ਪੁੰਨਦਾਨ ਵੀ ਨਹੀਂ ਲੈਂਦੇ ਸੀ। ਤੇ ਗੁਰੂ ਮਹਾਰਾਜ ਵੀ ਹੈ ਨਾ ਬਾਣੀ ਵਿੱਚ ਖੰਡਨ ਕਰਦੇ ਆ, ਖੰਡਨ ਕਰਦੇ ਇਸ ਚੀਜ਼ ਦਾ ਕਿ ਜੇ ਕੋਈ ਨਿਗੁਰਾ ਬੰਦਾ ਹੈ ਨਾ, ਤਾਂ ਨਿਗੁਰੇ ਬੰਦੇ ਦਾ ਦਾਨ ਵੀ ਪ੍ਰਵਾਨ ਨਹੀਂ। ਆਖੋ ਵਾਹਿਗੁਰੂ, ਆਖੋ ਵਾਹਿਗੁਰੂ। ਨਿਗੁਰੇ ਬੰਦੇ ਦਾ ਦਾਨ ਵੀ ਪ੍ਰਵਾਨ ਨਹੀਂ ਹੁੰਦਾ। ਕਮਾਲ ਦੀ ਗੱਲ ਹੈ। ਮੈਂ ਕੱਲ੍ਹ ਪਰਸੋਂ ਵੀ ਬੇਨਤੀ ਕਰਦਾ ਸੀ, ਪਤਾ ਨਹੀਂ ਢੇਰਵਾੜਾ ਦੀ ਗੱਲ ਹੈ ਕਿੱਥੋਂ ਦੀ, ਇੱਕ ਨਹੀਂ ਪ੍ਰਮਾਣ ਮਿਲਣਗੇ ਅਨੇਕ। ਹੁਣ ਮੈਂ ਤੁਹਾਨੂੰ ਦੋ ਪ੍ਰਮਾਣ ਜਿਹੜਾ ਨਾ ਕਿ ਆਪਣੇ ਕੋਲ ਮੇਰੇ ਕੋਲ ਮਿੰਟਾਂ ਦਾ ਸਮਾਂ ਹੈ। ਆਪਾਂ ਪਹਿਲੀ ਗੱਲ ਮੈਂ ਫੋਟੋ ਦੇ ਚੱਕਰ 'ਚ ਨਾ ਲੇਟ ਹੋ ਗਿਆ ਤੇ ਅਣਜਾਣ ਬੰਦੇ ਕੋਲੋਂ ਨਾ ਬਾਹਰ ਵਾਲਿਆ, ਜੇ ਬਾਹਰ ਦਾ ਬੰਦਾ ਵੇਖ ਲਵੇ, ਪੰਜਾਬੀ ਬੋਲਦਾ ਹੋਵੇ ਤਾਂ ਉਹਨੂੰ ਫਿਰ ਦੱਸਦੇ ਪੰਜਾਹ ਪੰਜਾਹ ਦੇ ਸੌ ਦੱਸਦੇ ਆ, ਇੱਦਾਂ ਹੀ ਕਰਦੇ ਆ। ਬਾਹਲੇ ਭੈੜੇ ਹੈਗੇ ਆ ਆਟੋ ਵਾਲੇ। ਅਣਜਾਣ ਬੰਦਾ ਵੇਖੇ ਨਾ, ਫਿਰ ਉਹ ਸੋਚਦੇ ਆ ਬਸ ਪਹਿਲਾਂ ਪਹਿਲੀ ਜਿਹੜੀ ਸਵਾਰੀ ਮਿਲੀ ਹੈ ਸ਼ੁਰੂ- ਸ਼ੁਰੂਆਤ ਵਿੱਚ ਸਾਰਾ ਦਿਨ ਦੀ ਦਿਹਾੜੀ ਇਹਦੇ ਕੋਲ ਬਣਾ ਲਈਏ। ਮੈਂ ਦਸ ਮਿੰਟ ਉਹਦੇ ਕੋਲ ਤੇ ਖੜਾ ਰਿਹਾ ਤੇ ਨਿਕਲ ਗਿਆ ਸੀਗਾ ਨੌ ਵਜੇ ਉੱਥੋਂ। ਮੈਂ ਕਿਹਾ ਨੌ ਪੰਜ ਦਾ ਮੈਨੂੰ ਪ੍ਰਧਾਨ ਸਾਹਿਬ ਕਹਿ ਰਹੇ ਸੀ, ਨੌ ਪੰਜ ਤੋਂ ਤੁਹਾਡਾ ਤੋਂ ਨੀਚੇ ਦਾ ਟਾਈਮ ਬਾਬਾ ਜੀ ਤੁਹਾਨੂੰ ਤਸ਼ਰੀਫ ਲਾ ਰਹੇ। ਸੋ ਅੱਜ ਕਰਾਂ ਹੁਣ ਦਸ ਪੰਦਰਾਂ ਮਿੰਟ ਰਹਿੰਦੇ ਆ, ਲੇਟ ਹੋ ਗਏ ਆ, ਪਰ ਸਤਿਗੁਰ ਕਿਰਪਾ ਕਰੇ। ਗੁਰੂ ਦੇ ਬਾਰੇ, ਗੁਰਮੰਤਰ ਦੇ ਬਾਰੇ ਤੇ ਨਿਗੁਰੇ ਦੇ ਬਾਰੇ ਤੇ ਦਾਸ ਬੇਨਤੀ ਕਰਦਾ ਸੀ, ਸਨਾਤਨ ਧਰਮ ਦੇ ਵਿੱਚ ਇੱਕ ਰੀਤ ਬੜੀ ਚੰਗੀ, ਬੜੀ ਸੋਹਣੀ ਹੈ। ਉਹ ਕਿਹੜੀ ਰੀਤ ਹੈ ਕਿ ਜਿਹੜਾ ਬੰਦਾ ਗੁਰੂ ਵਾਲਾ ਨਹੀਂ ਬਣਿਆ ਨਾ, ਉਹਦੇ ਕੋਲੋਂ ਪੁਰਾਣੇ ਜ਼ਮਾਨਿਆਂ ਦੇ ਵਿੱਚ, ਮੈਂ ਐਗਜ਼ਾਮਪਲ ਦੇਵਾਂਗਾ ਤੁਹਾਨੂੰ, ਹਵਾਲੇ ਦਿਆਂਗਾ ਇੱਕ ਦੋ, ਜ਼ਿਆਦਾ ਤਾਂ ਨਹੀਂ ਦੇ ਸਕਦਾ, ਘੜੀ ਇਜਾਜ਼ਤ ਨਹੀਂ ਦਿੰਦੀ। ਗੁਰੂ ਸਾਧ ਸੰਗਤ ਉਸ ਬੰਦੇ ਕੋਲ ਦਾਨ ਵੀ ਨਹੀਂ ਲੈਂਦੇ ਸੀ, ਭਿੱਖਿਆ ਨਹੀਂ ਲੈਂਦੇ ਸੀ। ਸਾਧੂ ਸਾਧੂ ਭਿੱਖਿਆ ਨਹੀਂ ਲੈਂਦੇ ਸੀ। ਕਮਾਲ ਦੀ ਗੱਲ ਹੋ ਗਈ। ਸਾਧੂ ਸੰਤ ਜਿਹੜੇ ਤੁਰਦੇ ਫਿਰਦੇ ਆਉਂਦੇ ਸੀ ਨਾ, ਅੱਜ ਕੱਲ੍ਹ ਵਾਲੇ ਸਾਧੂ ਸੰਤ ਬੜੇ, ਅੱਜ ਸਾਧੂ ਸੰਤ ਹੀ ਭ੍ਰਸ਼ਟ ਹੋ ਗਏ। ਅੱਜ ਸਾਡੇ ਸਾਡੇ ਸਾਧੂ ਹੀ ਸਵਾਦੂ ਬਣ ਗਏ। ਆਖੋ ਵਾਹਿਗੁਰੂ। ਸਾਧੂ ਹੀ ਸਵਾਦੂ ਬਣ ਗਏ। ਆ ਪਰਸੋਂ ਵੀ ਦੱਸ ਰਿਹਾ ਨਾ, ਇੱਥੇ ਮੈਂ ਸਟੇਸ਼ਨ ਤੇ ਕਿਤੇ ਖੜਾ ਸੀਗਾ, ਅਹ ਪਿਛਲਾ ਅਜਮੇਰ ਸੀ, ਚਿਤੌੜਗੜ੍ਹ, ਤੇ ਮੈਂ ਫੋਟੋ ਵੀ ਖਿੱਚ ਕੇ ਰੱਖੀ ਹੋਈ ਹੈ ਕਿਉਂਕਿ ਮੇਰਾ ਸੋਸ਼ਲ ਮੀਡੀਆ live ਚੱਲਦਾ ਪਿਆ ਯੂਟਿਊਬ ਤੋਂ P D S TARHAF। ਤੇ ਮੈਂ ਬੇਨਤੀ ਕਰਾਂ ਸਾਧ ਮੈਂ ਉੱਥੇ ਨਾ ਸਾਧੂ ਤੇ ਸਵੇਰੇ ਸਵੇਰੇ ਦਾਸ ਘੁੰਮਣ ਨੂੰ ਗਿਆ ਸਟੇਸ਼ਨ ਵਾਲੇ ਪਾਸੇ, ਪੰਜ ਇੱਕ ਵਜੇ ਦੀ ਗੱਲ ਹੈ। ਤੇ ਮੈਂ ਕਿਹਾ ਚਲੋ ਕੁਝ ਕੁੱਤਿਆਂ ਨੂੰ ਬਿਸਕੁਟ ਪਾਸਕੁਟ ਪਾਈਏ ਵਿਚਾਰਿਆਂ ਨੂੰ, ਅਣਯੋਗ ਜੀਵਾਂ ਨੂੰ ਤੇ ਗਾਵਾਂ ਨੂੰ ਉਧਰ ਪੱਠਾ ਪੁੱਠਾ ਐ ਪਾਉਣ ਨੂੰ। ਸਵੇਰੇ ਸਵੇਰੇ ਮੇਰੀ ਆਦਤ ਹੈ, ਰੋਜ਼ ਦੀ ਰੂਟੀਨ ਹੈ। ਤੇ ਮੈਂ ਘੁੰਮਣ ਗਿਆ ਤੇ ਉੱਥੇ ਨਾ ਸਟੇਸ਼ਨ ਦੇ ਬਾਹਰਲੇ ਪਾਸੇ ਇੱਕ ਦੁਕਾਨ ਦੇ ਅੱਗੇ ਦੋ ਤਿੰਨ ਸਾਧੂ ਸੁੱਤੇ ਪਏ ਸ਼ਟਰਾਂ ਦੇ ਅੱਗੇ। ਇੱਕ ਸਾਧੂ ਜੀ ਮਹਾਰਾਜ ਬੈਠੇ ਬੈਠੇ ਐਂਡਰੋਇਡ ਚਲਾਈ ਜਾਣ। ਮੈਂ ਵਾਓ, ਕੀ ਬਾਤ ਹੈ, ਵੰਡਰਫੁਲ ਬਾਬਾ ਜੀ ਐਂਡਰੋਇਡ। ਮੈਂ ਕਿਹਾ ਹੱਦ ਹੋ ਗਈ, ਪੁਰਾਣਾ ਵੀ ਦੁਕਾਨਦਾਰ ਨੂੰ ਪੁੱਛੋ ਤੇ ਪੰਜ ਪੰਜ ਛੇ ਹਜ਼ਾਰ ਤੋਂ ਥੱਲੇ ਪੁਰਾਣਾ ਚੱਜ ਦਾ ਫੋਨ ਨਹੀਂ ਮਿਲਦਾ। ਹੁਣ ਮੈਨੂੰ ਕਈ ਦਿਨ ਹੋ ਗਏ ਮੈਂ ਨੈਟ ਕਰਕੇ ਨਾ ਮੇਰਾ ਫੋਨ ਓਵਰਲੋਡ ਹੋਇਆ ਪਿਆ, ਦੋ ਸਾਲ ਪੁਰਾਣਾ ਹੈਗਾ ਫੋਨ, ਤੇ ਸੋਚ ਰਿਹਾ ਸੀ ਫਾਈਵ ਜੀ ਲੈ ਲਾਂ, ਫਾਈਵ ਜੀ ਲੈ ਲਾਂ, ਪਰ ਲਿਆ ਹੀ ਨਹੀਂ ਜਾਂਦਾ ਕਿਉਂਕਿ ਵੀਹ ਬਾਈ ਹਜ਼ਾਰ ਤੋਂ ਥੱਲੇ ਆ ਫਾਈਵ ਜੀ ਢੰਗ ਦੇ ਫੋਨ ਜਿੱਦਾਂ ਦੇ ਸਾਨੂੰ ਚਾਹੀਦੇ ਆ, ਕਿਉਂਕਿ ਸਾਡੀ ਵੀਡੀਓ ਬਣਦੀ ਐਚ ਡੀ ਤੇ ਜਾਂਦੀ ਆ। ਐਚ ਡੀ ਤੇ ਤੇ ਆਪਣਾ ਇੱਕ ਦਸ ਮਿੰਟ ਦੀ ਜਿਹੜੀ ਆ ਨਾ ਸੌ ਡੇਢ ਸੌ ਐਮ ਬੀ ਬਣਾ ਦਿੰਦਾ। ਹੁਣ ਵੀ ਮੈਂ ਤਿੰਨ ਪੌਣੇ ਤਿੰਨ ਐਮ ਬੀ, ਪੌਣੇ ਤਿੰਨ ਜੀ ਬੀ ਦੀ ਜਿਹੜੀ ਹੈ ਮੇਰੀ ਵੀਡੀਓ ਪਈ ਸੀ ਪੁਰਾਣੀ ਕਪੂਰਥਲਾ ਦੀ ਸੰਤਾਂ ਦੇ ਡੇਰੇ ਦੀ, ਉਹ ਚਾੜ੍ਹ ਕੇ ਆਇਆ ਯੂਟਿਊਬ ਤੇ। ਮੈਂ ਕਿਹਾ ਕਮਾਲ ਹੋ ਗਈ ਯਾਰ, ਅਸੀਂ ਤੇ ਮੇਰਾ ਵਰਗਾ ਤੇ ਸੋਚਦਾ ਅਸੀਂ ਤੇ ਦਸ ਦਸ ਰੁਪਏ ਦੇ ਕੇ ਬੜਾ ਆਪਣੇ ਆਪ ਨੂੰ ਸੋਚਦੇ ਹਾਂ, ਚੱਲ ਦਸ ਦਸ ਰੁਪਏ ਕਿਸੇ ਨੂੰ ਦਾਨ ਕਰਤੇ ਸਾਧੂ ਨੂੰ। ਸਾਡੇ ਕੋਲ ਮੰਗਦੇ ਆ ਕਿ ਬਾਬਾ ਜੀ ਰੋਟੀ ਖਾਣੀ ਹੈ, ਚਾਹ ਪੀਣੀ ਹੈ। ਤੇ ਮੈਂ ਤਾਂ ਕਈ ਵਾਰ ਇਸ਼ਾਰਾ ਕਰ ਦੇਣਾ, ਜਿੱਥੇ ਕਿਤੇ ਲੰਗਰ ਚੱਲਦਾ ਹੋਵੇ, ਚੱਲ ਗੁਰਦੁਆਰੇ ਸਾਡੇ ਲੰਗਰ ਚੱਲਦਾ ਪਿਆ, ਆ ਜਾ ਮੇਰੇ ਨਾਲ, ਮੈਂ ਤੈਨੂੰ ਰੋਟੀ ਖਵਾਉਣਾ। ਰੋਟੀ ਖਾਣੀ ਹੈ, ਢਿੱਡ ਭਰਨਾ ਹੈ, ਭਰ ਲੈ, ਫਿਰ ਵੀ ਤੈਨੂੰ ਮੈਂ ਦਸ ਰੁਪਏ ਦੇ ਦਾਂਗਾ, ਕੋਈ ਗੱਲ ਨਹੀਂ। ਪਰ ਕਮਾਲ ਹੋ ਗਈ ਹੈ, ਇਹਨਾਂ ਸਾਧੂ ਸੰਤਾਂ ਦੇ ਦੁਕਾਨਦਾਰ ਫੋਟੋ ਖਿੱਚ ਲਈ, ਉਹਦੀ ਰੱਖੀ ਆ। ਮੈਂ ਕਿਹਾ ਚਲ ਮੈਂ ਆਪਣੇ ਸੋਸ਼ਲ ਮੀਡੀਆ ਤੇ ਪਾਵਾਂਗਾ ਤੇ ਲੋਕਾਂ ਨੂੰ ਪੁੱਛਾਂਗਾ ਵੀ ਤੁਸੀਂ ਜਿਹੜਾ ਪੁੰਨਦਾਨ ਦਿੰਦੇ ਹੋ ਨਾ, ਆਹ ਪੁੰਨਦਾਨ ਕਿੱਥੇ ਜਾਂਦਾ ਤੇ ਕੀ ਕਰਦੇ ਹੈਗੇ ਉਹ ਸਾਧੂ ਸਵਾਧੂ। ਤੇ ਉਹ ਦੁਕਾਨਦਾਰ ਉਥੋਂ ਦਾਸ ਨੇ ਉਹ ਬਿਸਕੁਟ ਲਏ ਕੁੱਤਿਆਂ ਵਾਸਤੇ, ਤੇ ਉਹ ਦੁਕਾਨਦਾਰ ਨੂੰ ਮੈਂ ਦੱਸਿਆ, ਮੈਂ ਕਿਹਾ ਯਾਰ ਇਹ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਕਿ ਬਾਬਾ ਜੀ ਬੈਠੇ ਨਾ ਕੋਈ ਸਾਧੂ ਭਗਵੇ ਕੱਪੜੇ ਵਾਲਾ ਐਂਡਰੋਇਡ ਚਲਾਈ ਜਾਵੇ। ਮੈਂ ਕਿਹਾ ਲੈ ਕਿੱਧਰ ਮਸਤ ਹੋ ਰਿਹਾ। ਕਹਿੰਦਾ ਬਾਬਾ ਜੀ ਇਹ ਤਾਂ ਐਂਡਰੋਇਡ ਨਹੀਂ ਹੈ, ਸ਼ਾਮਾਂ ਨੂੰ ਦਾਰੂ ਦੇ ਠੇਕੇ ਤੇ ਖੜੇ ਹੁੰਦੇ ਆ। ਕਹਿੰਦਾ ਦਾਰੂ ਦੇ ਠੇਕੇ ਤੇ ਖੜੇ ਹੁੰਦੇ ਆ। ਮੈਂ ਕਿਹਾ ਫਿਰ ਇਹ ਪੁੰਨ ਦਾਨ ਦੇਣਾ ਵੀ ਬੇਕਾਰ ਹੈ, ਇਹੋ ਜਿਹਾ ਨੂੰ ਪੁੰਨ ਦਾਨ ਕਰਨਾ ਵੀ ਬੇਕਾਰ ਹੈ। ਹੁਣ ਗੁਰਬਾਣੀ ਦੀ ਮੈਂ ਪਹਿਲਾਂ ਵੀ ਬੇਨਤੀ ਕਰਦਾ ਸੀ, ਗੁਰਬਾਣੀ ਵਿੱਚ ਗੁਰੂ ਮਹਾਰਾਜ ਨੇ ਇਹੋ ਜਿਹੇ ਪੁੰਨ ਦਾਨ ਦਾ ਵੀ ਖੰਡਨ ਕੀਤਾ ਹੈ। ਜਿਹੜਾ ਪੁੰਨ ਦਾਨ ਦੇ ਕੇ ਅਸੀਂ ਗਰਵ ਕਰੀਏ, ਗੁਮਾਨ ਰੱਖੀਏ, ਮਨ ਵਿੱਚ ਹੰਕਾਰ ਕਰੀਏ, ਮੈਂ ਕੁਝ ਕੀਤਾ, ਏਸੀ ਮੈਂ ਲਵਾਇਆ, ਸਪੀਕਰ ਮੈਂ ਲਵਾਏ, ਆਹ ਪੱਥਰ ਮੈਂ ਲਵਾਇਆ, ਆਹ ਦਾਨ ਬਾਬਾ ਜੀ ਮੈਂ ਕੀਤਾ, ਇਹ ਕੰਮ ਮੈਂ ਕਰਾਇਆ। ਤੇ ਜਿਹੜਾ ਮੈਂ ਮੇਰੀ ਵਿੱਚ ਕਰੇ ਨਾ ਸਾਧ ਸੰਗਤ, ਮਹਾਰਾਜ ਕਹਿੰਦੇ ਮੇਰੀ ਮੇਰੀ ਕਰਤੇ ਜਨਮ ਗਇਓ, ਜਨਮ ਬਿਰਥਾ ਗਿਆ, ਦਰਗੰਤ ਜਨਮ ਭ੍ਰਸ਼ਟਣ ਹੈ। ਪਹਿਲਾਂ ਵੀ ਅਰਜ਼ ਕੀਤੀ ਹੈ, ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਉਹਦਾ ਜੀਵਨ ਬੇਕਾਰ ਹੈ, ਦਰਗੰਤ ਜਨਮ ਭ੍ਰਸ਼ਟਣ ਹੈ, ਉਹਦਾ ਦਰਗ ਹੈ, ਲਾਹਨਤ ਹੈ ਉਸਦੇ ਜੀਵਨ ਨੂੰ ਜਿਹੜਾ ਗੁਰੂ ਵਾਲਾ ਨਹੀਂ ਬਣਿਆ। ਤੇ ਗੁਰੂ ਧਾਰਨ ਕਰਕੇ ਵੀ ਕਈ ਵਾਰ ਤਾਂ ਅਸੀਂ ਤਾਂ ਗੁਰੂ ਵਾਲੇ ਬਣ ਕੇ ਵੀ ਨਹੀਂ ਬਣਦੇ। ਆਖੋ ਵਾਹਿਗੁਰੂ। ਬਣ ਕੇ ਵੀ ਨਹੀਂ ਬਣਦੇ ਮੇਰੇ ਵਰਗੇ ਮੂਰਖ, ਗੁਰੂ ਨਾਲ ਜੁੜ ਕੇ ਵੀ ਗੁਰੂ ਤੋਂ ਕੋਸਾਂ ਦੂਰ ਹੁੰਦੇ, ਕੋਸਾਂ ਥੋੜੀ ਬਹੁਤ ਨਹੀਂ। ਖੈਰ ਗੱਲ ਕਰਾਂ, ਗੁਰਬਾਣੀ ਕਹਿੰਦੀ ਹੈ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਹੀ। ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਹੀ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਇਹੋ ਜਿਹਾ ਪੁੰਨ ਦਾਨ ਕਰਨ ਵਾਲੇ ਜਿਹੜੇ ਆਪਾਂ ਤੇ ਦਾਨ ਦਿੱਤਾ ਚੰਗਾ ਸਮਝ ਕੇ ਭਲਾ ਕਰਕੇ, ਉਹ ਸ਼ਾਮਾਂ ਨੂੰ ਦਾਰੂ ਦੇ ਠੇਕੇ ਤੇ ਖੜੇ ਨੇ, ਦਾਰੂ ਪੀਂਦੇ ਨੇ, ਉਹ ਸਾਡਾ ਪੁੰਨ ਦਾਨ ਵੀ ਬੇਕਾਰ ਜਾਵੇਗਾ। ਫੇਰ ਉਹ ਬੰਦੇ ਦਾ ਵੀ ਪੁੰਨ ਦਾਨ ਬੇਕਾਰ ਹੈ ਜਿਹੜਾ ਸੱਜਿਓ ਕਰਦਾ ਤੇ ਖੱਬਿਓ ਵਿਖਾਉਂਦਾ ਹੈ। ਅਸੀਂ ਤਾਂ ਬਾਬਾ ਜੀ ਅਰਦਾਸ ਵਿੱਚ ਇੱਕ ਦਿਨ ਨਾਮ ਨਹੀਂ ਬੋਲਿਆ, ਅਰਦਾਸ 'ਚ ਮਾਇਆ ਦਿੱਤੀ ਸੀਗੀ ਤਾਂ ਬਾਬਾ ਜੀ ਦੇ ਦੁਆਲੇ ਹੋ ਜਾਂਦੇ ਹਾਂ ਅਸੀਂ, ਬਾਬਾ ਜੀ ਸਾਡਾ ਨਾਂ ਆਇਆ ਹੀ ਨਹੀਂ ਅਰਦਾਸ ਵਿੱਚ, ਮੈਂ ਸੁਣਦਾ ਪਿਆ ਸੀ। ਤੂੰ ਮੈਂ ਕਿਹਾ ਨਾ ਸੁਣਦਾ ਪਿਆ ਸੀ ਕਿ ਬਾਬਾ ਕਦੋਂ ਮੇਰਾ ਨਾਮ ਬੋਲੇ ਗ੍ਰੰਥੀ ਜੀ, ਕਦੋਂ ਮੇਰਾ ਨਾਂ ਆਵੇ ਅਰਦਾਸ ਵਿੱਚ। ਇਹ ਨਹੀਂ ਸੁਣਦਾ ਪਿਆ ਸੀ ਕਿ ਜਿਹੜਾ ਤੈਨੂੰ ਸੁਣਾਈ ਜਾਂਦਾ ਘਟ ਘਟ ਦੀ ਤੇਰਾ ਤੇਰੀ ਸੁਣੀ ਜਾਂਦਾ, ਤੂੰ ਉਹਦੀ ਨਹੀਂ ਸੁਣਦਾ ਪਿਆ। हम गुरु को तो मानते हैं, हम गुरु को तो रोज मत्था टेकते हैं, लेकिन गुरु की नहीं मानते, गुरु की नहीं मानते। This is a big weakness, ਇਹ ਸਾਡੀ ਕਮਜ਼ੋਰੀ ਹੈ। ਸਾਧ ਸੰਗਤ ਏਦਾਂ ਨਾ ਕਰਿਆ ਕਰੋ, ਉਹ ਤਾਂ ਸਮਝਾਣੀ ਜਾਣਾ। ਰੋਜ਼ ਪੜ੍ਹਦੇ ਹੋ ਤੁਸੀਂ ਅੰਤਰਜਾਮੀ ਪੁਰਖ ਵਿਧਾਤੇ, ਪੜ੍ਹਦੇ ਆ ਕਿ ਨਹੀਂ ਪੜ੍ਹਦੇ?
ਸਰਧਾ ਮਨ ਕੀ ਪੂਰੇ। ਉਹ ਜਦੋਂ ਜਾਣੀ ਜਾਣ ਹੈਗਾ ਤਾਂ ਉਹ ਬਿਨ ਬੋਲਿਆ ਸਭ ਕੁਛ। ਕਿੱਡੀ ਵੱਡੀ ਗੱਲ ਕਹੀ ਹੈ ਮਹਾਰਾਜ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਮਹਾਰਾਜ ਕਹਿੰਦੇ ਤੁਸੀਂ ਝੱਲੇ ਹੋਏ ਫਿਰਦੇ ਹੋ, ਬੌਰੇ ਹੋ ਰਹੇ ਹੋ, ਹੈਂ, ਮੇਰੀ ਅਰਦਾਸ, ਮੇਰੀ ਅਰਦਾਸ। ਕਹਿੰਦਾ ਉਹ ਤੇਰੇ ਅੰਦਰ ਬੈਠਿਆ, ਬਾਹਰ ਢੋਲੇ ਸੋ ਭਰਮ ਭੁਲਾਈ। ਰਾਮਾਨੰਦ ਜੀ ਦਾ ਇੱਕੋ ਹੀ ਸ਼ਬਦ ਹੈ, ਕਬੀਰ ਤੇ ਰਵਿਦਾਸ ਦਾ ਇੱਕੋ ਹੀ ਗੁਰੂ ਹੋਇਆ ਰਾਮਾਨੰਦ ਜੀ। ਗੁਰਬਾਣੀ ਦੇ ਵਿੱਚ ਇੱਕੋ ਹੀ ਸ਼ਬਦ ਹੈ ਸਿਰਫ। ਰਾਮਾਨੰਦ ਜੀ ਕਹਿੰਦੇ ਕਿ ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਘਰ ਹੀ ਮਾਹੇ। ਮੇਰੇ ਗੁਰੂ ਨੇ ਮੈਨੂੰ ਉਹ ਜਿਹੜਾ ਬ੍ਰਹਮ ਦਾ ਠਿਕਾਣਾ ਸੀ, ਜਿਹੜਾ ਮੈਂ ਰੋਜ਼ ਥਾਲੀ ਸਜਾਉਂਦੀ ਹਾਂ, ਆਰਤੀ ਕਰਨ ਚੱਲੀ ਸੀ, ਪੂਜਾ ਕਰਨ ਚੱਲੀ ਸੀ, ਬ੍ਰਹਮ ਦੇ ਠਿਕਾਣੇ ਦੇ ਦੇਵਰੇ ਤੇ ਚੱਲੀ ਸੀ। ਪੂਜਨ ਚਾਲੀ ਬ੍ਰਹਮ ਠਾਏ, ਬ੍ਰਹਮ ਦਾ ਠਿਕਾਣਾ, ਪੂਜਾ ਦੇਵਰਾ ਕਰਨ ਚੱਲੀ, ਦੇਵਰੇ ਚੱਲੀ ਸੀ ਪੂਜਾ ਕਰਨ। ਮੇਰੇ ਗੁਰੂ ਨੇ ਮੈਨੂੰ ਗਿਆਨ ਬਖਸ਼ਿਸ਼ ਕੀ ਕੀਤਾ। ਮੇਰਾ ਗੁਰੂ ਕਹਿੰਦਾ ਕਿ ਸੋ ਬ੍ਰਹਮ ਬਤਾਇਓ ਗੁਰ ਘਰ ਹੀ ਮਾਹੇ, ਹਿਰਦੇ ਨਾਮ ਵਸਾਇਓ ਘਰ ਬੈਠੇ ਗੁਰੂ ਧਿਆਇਓ। ਅੰਦਰ ਪ੍ਰਗਟ ਹੋ ਗਿਆ ਤੇ ਬਾਹਰ ਵੀ ਹੈ। ਜੇ ਅੰਦਰੋਂ ਪ੍ਰਗਟ ਨਹੀਂ ਹੋਇਆ, ਗੁਰੂ ਨੂੰ ਹਿਰਦੇ ਵਿੱਚ, ਗੁਰੂ ਨੂੰ ਹਿਰਦੇ ਵਿੱਚ ਨਹੀਂ ਵਸਾਇਆ ਸਾਧ ਸੰਗਤ, ਤੇ ਬਾਹਰ ਵਾਲਾ ਵੀ ਫਿਰ ਦੇਖ ਦਿਖਾਵਾ। ਸੋ ਦੇਖ ਦਿਖਾਵਾ ਕਬੂਲ ਨਹੀਂ ਹੈ। ਸੋ ਮੈਂ ਬੇਨਤੀ ਕਰਾਂ ਸਾਧ ਸੰਗਤ ਕਿ ਸਤਿਗੁਰੂ ਜੀ ਸਾਨੂੰ ਇਹੀ ਸਮਝਾਉਣਾ ਕਰਦੇ ਨੇ। ਗੁਰੂ ਕੇ ਪਿਆਰਿਓ ਜੀ, ਸਤ ਵਚਨ, ਸਤ ਵਚਨ। ਗੁਰੂ ਕੇ ਪਿਆਰਿਓ, ਸਾਨੂੰ ਗੁਰੂ ਇਹੀ ਸਮਝਾਉਣਾ ਕਰਦੇ ਨੇ ਕਿ ਤੁਸੀਂ ਇਸ ਭਰਮ ਦੇ ਵਿੱਚ ਨਾ ਰਹੋ ਕਿ ਵੀ ਮੇਰਾ ਅਰਦਾਸ ਨਹੀਂ ਹੋਈ ਜਾਂ ਮੇਰਾ ਨਾਮ ਨਹੀਂ ਬੋਲਿਆ। ਆਪਾਂ ਰੋਜ਼ ਪੜ੍ਹਦੇ ਹਾਂ ਅੰਤਰਜਾਮੀ। ਅੰਤਰਜਾਮੀ ਕਹਿੰਦੇ ਅੰਦਰ ਦੀ ਜਾਣਨ ਵਾਲਾ, ਤੁਹਾਡੇ ਅੰਦਰ ਦੀ ਜਾਣਨ ਵਾਲਾ, ਪੁਰਖ ਵਿਧਾਤੇ, ਸਾਰੇ ਜਗ ਦਾ ਵਿਧਾਤਾ ਜਿਹੜਾ ਹੈ, ਉਹ ਸਰਧਾ ਪੂਰੀ ਕਰਨ ਵਾਲਾ। ਸਰਧਾ ਮਨ ਕੀ ਪੂਰੇ ਨਾਨਕ ਦਾਸ, ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਇਹ ਸੁਖ ਮੰਗਿਆ ਕਰੋ। ਦੁਨੀਆਵੀ ਸੁੱਖ ਤਾਂ ਸਾਰੇ ਮੰਗਦੇ ਆ, ਬਾਬਾ ਜੀ ਮੈਨੂੰ ਕਿਰਪਾ ਕਰਿਓ, ਗੱਡੀ ਦੇ ਦਿਓ, ਕਾਰ ਦੇ ਦਿਓ, ਛੋਟਾ ਜਿਹਾ ਘਰ ਹੈ, ਵੱਡਾ ਕਾਰੋਬਾਰ ਦੇ ਦਿਓ, ਵੱਡੀ ਕੋਠੀ ਬਣ ਜਾਵੇ, ਮਹਾਰਾਜ ਕਿਰਪਾ ਕਰਿਓ। ਦੁਨੀਆਵੀ ਪਦਾਰਥ ਨਾ ਮੰਗੋ, ਸੁੱਖ ਮੰਗੋ ਤਾਂ ਨਾਮ ਦਾ ਸੁੱਖ ਮੰਗੋ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਜਸ ਮੰਗਿਆ ਕਰੋ ਗੁਰੂ ਕੋਲ। ਤੁਸੀਂ ਹੁਣ ਵੀ ਹਰ ਜਸ ਦਾ ਸਰਵਣ ਕਰ ਰਹੇ ਹੋ, ਭਾਗਾਂ ਵਾਲੇ। ਮੈਂ ਸ਼ੁਰੂ ਚ ਬੇਨਤੀ ਕੀਤੀ ਹੈ, ਜਿਹੜੇ ਜੀਵਨ ਦਾ ਸਮਾਂ ਇੱਥੇ ਲਾ ਰਹੇ ਨੇ, ਗੁਰੂ ਦੇ ਨਾਲ ਜੁੜੇ ਨੇ, ਸਤ ਸੰਗਤ ਕਥਾ ਕੀਰਤਨ ਪਾਠ ਵਿੱਚ, ਭਾਗਾਂ ਵਾਲੇ ਹੋ, ਬੜੇ ਭਾਗਾਂ ਵਾਲੇ। ਕਲਯੁਗ ਦਾ ਬੜਾ ਭੈੜਾ ਸਮਾਂ ਚੱਲਦਾ ਪਿਆ, ਕਿੰਨੀ ਲੜਾਈਆਂ ਲੱਗੀ ਹੋਈ ਆ, ਉਧਰ ਹਮਾਸ ਦੀ ਤੇ ਇਜ਼ਰਾਈਲ ਦੀ, ਇੱਧਰ ਯੂਕਰੇਨ ਦੀ ਤੇ ਰੂਸ ਦੀ, ਰੋਜ਼ ਹਜ਼ਾਰਾਂ ਬੰਦੇ ਮਰਦੇ ਪਏ ਆ, ਬੜਾ ਬੁਰਾ ਹਾਲ। ਵਾਹਿਗੁਰੂ ਬਚਾਵੇ। ਭੈ ਵਿੱਚ ਰਿਹਾ ਕਰੋ ਗੁਰੂ ਦੇ, ਪਤਾ ਨਹੀਂ ਕਿਹੜਾ ਕੋਈ ਮਿਸਾਈਲ ਮਿਸ ਫਿਊਜ਼ ਹੋ ਗਈ ਤੇ ਕਿਤੇ ਇੱਧਰ ਨਾ ਜੇ। ਵਾਹਿਗੁਰੂ ਭਲਾ ਕਰੇ। ਗੁਰੂ ਦਾ ਭੈ ਹਰ ਵਿੱਚ ਰੱਖਿਆ ਕਰੋ, ਹਰ ਦਿਨ, ਐਵਰੀ ਹਾਰਸ, ਐਵਰੀ ਮਿੰਟ, ਇੱਕ ਇੱਕ ਪਲ ਪਲ, ਛਿਨ ਛਿਨ ਸਿਮਰੋ ਅਗਮ ਅਪਾਰਾ। ਦੇਖੋ, ਮੈਨੂੰ ਗੱਲ ਗੱਲ ਬਾਣੀ ਯਾਦ ਆ ਰਹੀ। ਛਿਨ ਛਿਨ ਸਿਮਰੋ ਅਗਮ ਅਪਾਰਾ, ਜਿਤ ਸਿਮਰਤ ਦੁਖ ਮਿਟੈ ਹਮਾਰਾ। ਆਖੋ ਵਾਹਿਗੁਰੂ।
ਵਾਹਿਗੁਰੂ। ਜਿਤ ਸਿਮਰਤ ਮਹਾਰਾਜ ਕਹਿੰਦੇ ਦੁੱਖ ਮਿਟਿਆ ਹਮਾਰਾ, ਸਾਰਾ ਦੁੱਖ ਮਿਟ ਜਾਵੇ, ਉਹਨੂੰ ਛਿਨ ਛਿਨ ਸਿਮਰੋ। ਮੈਂ ਬੇਨਤੀ ਕਰਾਂ ਗੁਰੂ ਕੇ ਪਿਆਰਿਓ, ਸਮਾਂ ਨਹੀਂ ਹੈ, ਸਤਿਗੁਰ ਕਿਰਪਾ ਕਰੇ ਆਪਾਂ ਨੂੰ ਇਹ ਹਮੇਸ਼ਾ ਜਾਣ ਕੇ ਰੱਖੋ ਮਨ ਵਿੱਚ ਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਜਿਉਂ ਜਿਉਂ ਸਿਮਰਾਂਗੇ ਤਿਉਂ ਤਿਉਂ ਨਾਲ ਖੜਾ ਹੈ। ਸੋ ਮਨ ਵਿੱਚ ਭਰਮ ਨਹੀਂ ਰੱਖਣਾ ਕਿ ਵੀ ਆਪਾਂ ਕਿਸੇ ਪ੍ਰਕਾਰ ਦਾ। ਹਾਂ, ਇਹ ਵੀ ਇੱਕ ਬੇਨਤੀ ਕਰਦਾ, ਪੁੰਨ ਦਾਨ ਦੇ ਬਾਰੇ ਜਿੱਥੇ ਗੱਲ ਕਰ ਰਹੇ ਸੀ, ਗੁਰਬਾਣੀ ਦੀ ਇੱਕ ਤੁਕ ਹੋਰ ਹੈ ਜਿਹੜੀ ਪੁੰਨ ਦਾਨ ਤੇ ਬੋਲ ਰਹੀ ਹੈ। ਮਹਾਰਾਜ ਉੱਥੇ ਕੀ ਕਹਿੰਦੇ ਨੇ? ਪੁੰਨ ਦਾਨ ਜੋ ਬੀਜ ਦੇ, ਪਿਛਲੀ ਤੁਕ ਵਿੱਚ ਕਹਿੰਦੇ ਸੀ, ਪੁੰਨ ਦਾਨ ਜੋ ਬੀਜ ਦੇ ਸਭ ਧਰਮ ਰਾਏ ਕਹਿ ਜਾਹੀ। ਜਿਹੜਾ ਦਿਖਾਵਾ ਕਰਨਗੇ, ਸੋਥਲਬਾਜ਼ੀ ਕਰਦੇ ਨੇ, ਨਾਮ ਪਤਾ ਮੰਗਦੇ ਨੇ, ਚਿੱਠੀਆਂ ਮੰਗਦੇ ਨੇ, ਆਪਣੇ ਰਸੀਦਾਂ ਮੰਗਦੇ ਨੇ, ਉਹ ਤਾਂ ਮਹਾਰਾਜ ਕਹਿੰਦੇ ਜਾਂ ਫਿਰ ਜੇ ਪੁੰਨ ਦਾਨ ਦਿੱਤਾ ਹੈ ਤਾਂ ਅੱਗੇ ਸਾਡਾ ਪੁੰਨ ਦਾਨ ਮਿਸਯੂਜ਼ ਹੋ ਰਿਹਾ, ਉਹ ਬੇਕਾਰ, ਉਹ ਧਰਮਰਾਜ ਦੇ ਦਰਗਾਹ ਜਾਣਗੇ। ਫਿਰ ਮਹਾਰਾਜ ਕਹਿੰਦੇ ਪੁੰਨ ਦਾਨ ਕਾ ਕਰੇ ਸਰੀਰ ਸੋ ਗ੍ਰਹੀ ਗੰਗਾ ਕਾ ਨੀਰ। ਪੁੰਨ ਦਾਨ ਕਾ ਕਰੇ ਸਰੀਰ ਸੋ ਗ੍ਰਹੀ ਗੰਗਾ ਕਾ ਨੀਰ। ਹਿੰਦੂ ਭਰਾ ਕਹਿੰਦੇ ਨੇ ਗੰਗਾ ਦਾ ਜਲ ਬੜਾ ਪਵਿੱਤਰ ਹੁੰਦਾ ਹੈ, ਬੜਾ ਪਾਵਨ ਹੁੰਦਾ ਹੈ, ਕਹਿੰਦੇ ਸਾਡੇ ਪਾਪ ਕੱਟੇ ਜਾਂਦੇ। ਗੁਰਬਾਣੀ ਤਾਂ ਇੱਥੇ ਇਹਨੂੰ ਅਲਾਉ ਨਹੀਂ ਕਰਦੀ ਹੈ। ਗੁਰਬਾਣੀ ਤਾਂ ਨਾਮ ਦਾ ਤੀਰਥ ਜਿਹੜਾ ਉਹਨੂੰ ਵੱਡਾ ਤਵੱਜੋ ਦਿੰਦੀ ਹੈ ਕਿ ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਦਰ ਗਿਆਨ ਹੈ। ਮਹਾਰਾਜ ਕਹਿੰਦੇ ਨਾਮ ਹੀ ਤੀਰਥ ਹੈ। ਖੈਰ, ਮਹਾਰਾਜ ਜੀ ਨੇ ਪ੍ਰਮਾਣ ਦਿੱਤਾ ਕਿ ਜਿਵੇਂ ਗੰਗਾ ਦਾ ਜਲ ਪਵਿੱਤਰ ਹੋ ਜਾਂਦਾ ਹੈ, ਇਸੇ ਤਰੀਕੇ ਨਾਲ ਜਿਹੜੇ ਗੁਰੂ ਦੇ ਪਿਆਰੇ, ਜਿਹੜੇ ਪ੍ਰੇਮੀ ਜਨ, ਭਗਤ ਜਨ ਪੁੰਨ ਦਾਨ ਕਰਦੇ ਹਨ, ਦਿਖਾਵਾ ਨਹੀਂ ਕਰਦੇ, ਗੁਰੂ ਦੇ ਚਰਨਾਂ ਵਿੱਚ ਗੁਪਤ ਅਰਦਾਸਾਂ ਕਰਦੇ ਹਨ, ਮਨ ਵਿੱਚ ਗੁਰੂ ਨੂੰ ਧਿਆਉਂਦੇ ਹਨ, ਉਹ ਜਿਹੜੇ ਪਾਵਨ ਪਵਿੱਤਰ ਹਨ, ਉਹਨਾਂ ਨੂੰ ਪਵਿੱਤਰ ਵੀ ਆਖਿਆ ਮਹਾਰਾਜ ਨੇ। ਜਿਵੇਂ ਉਧਰ ਗੰਗਾ ਜਲ ਪਵਿੱਤਰ ਹੈ, ਮਹਾਰਾਜ ਕਹਿੰਦੇ ਇਹੋ ਜਿਹਾ ਉਹਨਾਂ ਦਾ ਵੀ ਜੀਵਨ ਪਵਿੱਤਰ ਹੋ ਜਾਂਦਾ ਹੈ। ਸੋ ਬੇਨਤੀ ਸਾਧ ਸੰਗਤ, ਦਾਸ ਬੇਨਤੀ ਕਰਦਾ ਸੀ, ਆਓ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਗੁਰੂ ਗੁਰਮੰਤਰ ਹਿਣਸਿ ਜੋ ਪ੍ਰਾਣੀ ਤ੍ਰਿਗਤ ਜਨਮ ਭ੍ਰਸ਼ਟ ਹੈ। ਜਿਹੜੇ ਬੰਦੇ ਦੇ ਕੋਲ ਗੁਰਮੰਤਰ ਦੀ ਦਾਤ ਨਹੀਂ ਹੈ, ਸਿੱਧੇ ਲਫ਼ਜ਼ਾਂ 'ਚ ਕਵਾਂ, ਮੁੱਕਦੀ ਗੱਲ ਇਹ ਹੈ, ਗੁਰਮੰਤਰ ਦੀ ਦਾਤ ਨਹੀਂ ਹੈ, ਗੁਰੂ ਵਾਲਾ ਨਹੀਂ ਬਣਿਆ, ਗੁਰੂ ਨਹੀਂ ਬਣਾਇਆ, ਉਹਦਾ ਜੀਵਨ ਬੇਕਾਰ ਹੈ। ਤ੍ਰਿਗੰਤ ਜਨਮ ਭ੍ਰਸ਼ਟਣ ਹੈ, ਉਹਦਾ ਜਨਮ ਭ੍ਰਸ਼ਟ ਹੈ, ਉਹਦਾ ਜੀਵਨ ਜਨਮ ਲੈਣਾ ਹੀ ਬੇਕਾਰ ਹੈ। ਵੇਖੋ, ਮੈਂ ਦੋ ਗੱਲਾਂ ਕਹਿ ਰਿਹਾ ਸੀ ਪਿੱਛੇ, ਬੇਨਤੀ ਕਰਨ ਲੱਗਿਆ ਸੀ ਕਿ ਸਨਾਤਨ ਧਰਮ ਦੇ ਵਿੱਚ ਇੱਕ ਬੜੀ ਸੋਹਣੀ ਰੀਤ ਹੈ, ਉਹ ਕਿਹੜੀ ਹੈ ਕਿ ਵੀ ਗੁਰੂ ਵਾਲਾ ਬਣਾਉਣਾ, ਗੁਰੂ ਵਾਲਾ ਬਣਨਾ ਤੇ ਗੁਰੂ ਬਣਾਉਣਾ, ਇਹ ਅਨਾਦਿ ਕਾਲ ਤੋਂ ਰੀਤ ਚੱਲੀ ਆ ਰਹੀ ਹੈ। ਜਿਹੜਾ ਗੁਰੂ ਵਾਲਾ ਹੁੰਦਾ ਸੀ ਨਾ, ਉਹਦੇ ਕੋਲ ਸਾਧੂ ਸੰਤੂ ਜਿਹੜੇ ਆਮ ਤੌਰ ਤੇ ਫਿਰਨ ਵਾਲੇ ਸਾਧੂ ਸੰਤ ਆਉਂਦੇ ਨੇ, ਉਹ ਭਿੱਖਿਆ ਲੈਂਦੇ ਸੀ। ਨਿਗੁਰੇ ਬੰਦੇ ਕੋਲ ਭਿੱਖਿਆ ਨਹੀਂ ਲੈਂਦੇ ਸੀ। ਬਾਲਾ ਜੀ ਮਹਾਰਾਜ ਜਿਹੜਾ ਦੁਨੀਆ ਵੀ ਸਨਾਤਨ ਵੀਰ ਜਿਹੜੇ ਮੰਨਦੇ ਨੇ ਹਨੂਮਾਨ ਜੀ, ਛੇ ਜਤੀਆਂ ਵਿੱਚੋਂ ਇੱਕ ਜਤੀ ਹੋਇਆ, ਧਿਆਨ ਰੱਖਿਓ, ਮਹਾਰਾਜ ਗੁਰਬਾਣੀ 'ਚ ਵੀ ਆਉਂਦਾ ਹੈ, ਛੇ ਜਤੀਆਂ ਦੀ ਗੱਲ ਆਉਂਦੀ ਹੈ, ਛੇ ਜਤੀ, ਉਹਨਾਂ ਛੇ ਜਤੀਆਂ ਵਿੱਚੋਂ ਹਨੂਮਾਨ ਇੱਕ ਜਤੀ ਹੋਇਆ ਹੈ। ਤੇ ਹਨੂਮਾਨ ਤ੍ਰੇਤੇ ਦੇ ਵਿੱਚ ਸਾਧ ਸੰਗਤ ਇਹਦੀ ਮਾਂ ਹੋਈ ਅੰਜਨੀ।
ਅੰਜਨੀ ਦੇ ਕੁੱਖੋਂ ਇਹਦਾ ਜਨਮ ਹੋਇਆ। ਅੰਜਨੀ ਨੇ ਇੱਕ ਵਾਰੀ ਕੋਈ ਸਾਧੂ ਸੰਤ ਆਏ ਦਰ ਤੇ, ਘਰ ਦੇ ਬਾਹਰ ਬੂਹੇ ਤੇ ਭਿੱਖਿਆ ਦੇਣ ਲੱਗੀ, ਭਿੱਖਿਆ ਮੰਗੀ ਤੇ ਸਾਧ ਸੰਗਤ ਜਦੋਂ ਥਾਲ ਭਰ ਕੇ ਲਿਆਈ ਨਾ ਭਿੱਖਿਆ ਦਾ, ਤੇ ਸਾਧੂਆਂ ਨੇ ਵੇਖਿਆ ਤੇ ਨਿਗੁਰੀ ਹੈ, ਕਹਿੰਦੇ ਇਹਦੇ ਕੋਲ ਭਿੱਖਿਆ ਨਹੀਂ ਲੈਣੀ। ਜਿਹੜੇ ਸਿਆਣੇ ਬੰਦੇ ਪੁਰਾਣੇ ਉਹਨਾਂ ਨੂੰ ਪਤਾ ਹੋਣਾ, ਜਿਹੜੇ ਕੋਈ ਸਨਾਤਨ ਧਰਮ ਦਾ ਗਿਆਨ ਰੱਖਦੇ ਹੋਣ, ਤੇ ਭਿੱਖਿਆ ਨਹੀਂ। ਕਹਿਣ ਲੱਗੇ ਤੂੰ ਤਾਂ ਨਿਗੁਰੀ ਹੈ, ਨਿਗੁਰੀ ਕੋਲੋਂ ਅਸੀਂ ਭਿੱਖਿਆ ਨਹੀਂ ਲੈਣੀ, ਨਿਗੁਰੇ ਦਾ ਦਾਨ ਹੀ ਪ੍ਰਵਾਨ ਨਹੀਂ ਹੈ। ਫਿਰ ਕਹਿਣ ਲੱਗੀ ਮਹਾਰਾਜ ਕਿਰਪਾ ਕਰੋ, ਇਹ ਤਾਂ ਬੜੀ ਮਾੜੀ ਗੱਲ ਹੈ, ਅਤਿਥੀ ਦੇਵੋ ਭਵ। ਸਨਾਤਨ ਧਰਮ ਦੀ ਰੀਤ ਹੈ ਕਿ ਬੂਹੇ ਤੇ ਆਇਆ ਹੋਇਆ ਬੰਦਾ ਜਿਹੜਾ ਹੈ, ਕਰਦੇ ਭਾਈ ਜੀ ਕੋਈ ਗੱਲ ਨਹੀਂ, ਗੱਲ ਸਿਰੇ ਚਾੜਨ ਦਿਓ, ਥੋੜੀ ਜਿਹੀ ਫਸਟ ਟਾਈਮ ਹਾਜ਼ਰੀਆਂ ਕਰ ਰਿਹਾ, ਸੰਗਤ ਤਾਂ ਜੁੜੀ ਹੈ। ਸਤ ਸਤ ਵਚਨ। ਤੇ ਸਾਧ ਸੰਗਤ ਉਹਨੇ ਭਿੱਖਿਆ ਲਈ ਹੈ, ਫਿਰ ਉਹ ਗੁਰੂ ਵਾਲੀ ਬਣ ਕੇ ਭਿੱਖਿਆ ਲਈ। ਗੱਲ ਮੁੱਕਦੀ ਹੈ ਵੀ ਉਹਨੇ ਗੁਰੂ ਬਣਾਇਆ ਸਾਧੂ ਸੰਤਾਂ ਨੂੰ, ਉਹਨੂੰ ਗੁਰਮੰਤਰ ਦੀ ਦਾਤ ਬਖਸ਼ੀ ਹੈ, ਗੁਰੂ ਵਾਲੀ ਬਣੀ ਹੈ, ਫਿਰ ਉਹਦੇ ਕੋਲ ਪੁੰਨ ਲਿਆ। ਤੇ ਤ੍ਰੇਤੇ ਦੇ ਅਵਤਾਰ ਭਗਵਾਨ ਸ੍ਰੀ ਰਾਮਚੰਦਰ ਜੀ ਮਹਾਰਾਜ ਦੇ ਵੀ ਗੁਰੂ ਹੋਏ ਹਨ ਗੁਰੂ ਵਸ਼ਿਸ਼ਟ ਜੀ। ਦੁਆਪਰ ਦੇ ਅਵਤਾਰ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਜੀ ਦੇ ਵੀ ਦੋ ਗੁਰੂ ਹੋਏ ਹਨ, ਰਿਸ਼ੀ ਸੰਦੀਪਨੀ ਜੀ ਉਜੈਨ ਦੇ ਵਿੱਚ ਜਿਹਨਾਂ ਦਾ ਵਿਦਿਆਲਿਆ, ਉੱਥੋਂ ਦੁਨਿਆਵੀ ਵਿੱਦਿਆ ਲਈ ਰਿਸ਼ੀ ਸੰਦੀਪਨੀ ਜੀ ਤੇ ਦੁਰਵਾਸਾ ਰਿਸ਼ੀ ਜੀ। ਅਧਿਆਤਮਕ ਗੁਰੂ ਗੁਰੂ ਜਿਹੜੇ ਹੋਏ ਉਹ ਦੁਰਵਾਸਾ ਰਿਸ਼ੀ ਹੋਏ। ਸੋ ਬੇਨਤੀ ਇੱਕੋ ਹੀ ਹੈ, ਜੇ ਅਵਤਾਰੀ ਪੁਰਸ਼ਾਂ ਦੇ ਵੀ ਸਾਧ ਸੰਗਤ ਤ੍ਰੇਤੇ ਦੇ ਅਵਤਾਰ ਦੇ ਗੁਰੂ ਹੋਏ, ਦੁਆਪਰ ਦੇ ਅਵਤਾਰ ਦੇ ਗੁਰੂ ਹੋਏ ਨੇ, ਤੇ ਆਓ ਆਪਾਂ ਵੀ ਗੁਰੂ ਵਾਲਾ ਬਣਨਾ ਹੈ। ਸਾਧ ਸੰਗਤ ਕਲਯੁਗ ਦਾ ਸਮਾਂ ਹੈ, ਜਿੱਥੇ ਗੁਰੂ ਨਾਨਕ ਦੀ ਗੱਲ ਹੈ, ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਅਵਤਾਰ ਹੋਏ ਨੇ ਨਿਰੰਕਾਰ ਪਰਮਾਤਮਾ ਦੇ। ਭਵਿੱਖ ਪੁਰਾਣ ਸਾਫ਼ ਕਹਿ ਰਿਹਾ ਅਠਾਰਾਂ ਪੁਰਾਣਾਂ ਵਿੱਚੋਂ, ਬੇਦੀ ਵੰਸ਼ਜ ਅਵਤਰਨਾ ਨਾਨਕੰ, ਬੇਦੀ ਵੰਸ਼ ਵਿੱਚ ਕਲਯੁਗ ਵਿੱਚ ਅਵਤਾਰ ਹੋਵੇਗਾ ਨਾਨਕ ਦੇ ਰੂਪ ਵਿੱਚ ਪਰਮਾਤਮਾ ਦਾ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਤ੍ਰੇਤੈ ਰਾਮ ਰਘੁਵੰਸ਼ ਕਹਾਇਓ, ਦੁਆਪਰ ਕਿਸ਼ਨ ਮੁਰਾਰ ਕੰਸ ਕਿਰਤਾਰਤ ਕੀਓ, ਉਗਰ ਸੈਨ ਕੋ ਰਾਜ ਅਵੈ ਪਦ ਜਿਨ ਦੀਓ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਕਲਯੁਗ ਦਾ ਅਵਤਾਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਅਰਜਨ ਦੇਵ ਜੀ ਮਹਾਰਾਜ ਇਹੀ ਕਹਿਣਾ ਚਾਹੁੰਦੇ ਨੇ, ਜਿਹੜਾ ਮੈਂ ਸ਼ਲੋਕ ਤੁਹਾਡੇ ਸਾਹਮਣੇ ਰੱਖਿਆ ਹੈ ਕਿ ਗੁਰਮੰਤਰ ਹਿਣਸਯ ਜੋ ਪ੍ਰਾਣੀ ਦਰਗੰਧ ਜਨਮ ਭ੍ਰਸ਼ਟਣੈ, ਕੂਕਰਹਿ ਸੂਕਰਹਿ ਗਰਦਵੈ ਕਾਕੈ ਸਰਪਣੈ ਤੁਲ ਖਲੈ। ਉਹ ਬੰਦਾ ਇਹਨਾਂ ਜੋੜਾਂ ਤੋਂ ਬਚ ਜਾਵੇਗਾ। ਕੂਕਰਹਿ ਕੁੱਤਾ, ਸੂਕਰਹਿ ਸੂਅਰ, ਗਰਦਵੈ ਗਧਾ ਤੇ ਕਾਕੈ ਕੌਆ, ਸਰਪਣੈ ਸੱਪ, ਤੁਲ ਖਲੈ। ਇਹਨਾਂ ਭੈੜੀ ਜੋੜਾਂ ਵਿੱਚ ਉਸ ਬੰਦੇ ਨੂੰ ਨਹੀਂ ਪੈਣਾ ਪਵੇਗਾ ਜਿਹੜਾ ਕੋਈ ਗੁਰੂ ਵਾਲਾ ਬਣ ਜਾਵੇਗਾ। ਸੋ ਗੁਰੂ ਵਾਲੇ ਬਣਿਓ, ਬਹੁਤ ਬਹੁਤ ਧੰਨਵਾਦ। ਆਓ ਆਪਾਂ ਵੀ ਗੁਰੂ ਵਾਲੇ ਬਣੀਏ ਤੇ ਵਾਹਿਗੁਰੂ ਮੰਤਰ ਦੀ ਦਾਤ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਹੈ। ਮਹਾਰਾਜ ਕਹਿੰਦੇ ਗੁਰੂ ਮੰਤਰ ਦਾ ਚਿਤਾਰ ਨਾਨਕ ਦੁੱਖ ਨਾ ਥੀਵਈ। ਸੋ ਬਹੁਤ ਬਹੁਤ ਧੰਨਵਾਦ, ਪਹਿਲੀ ਵਾਰ ਹਾਜ਼ਰੀਆਂ ਭਰਿਆ। ਕਥਾ ਦੀ ਜਿੱਥੇ ਗੱਲ ਹੈ ਸਾਧ ਸੰਗਤ, ਮੈਂ ਬੇਨਤੀ ਕਰ ਦਵਾਂ, ਕਥਾ ਵਿੱਚ ਜਦੋਂ ਨਾ ਕੜੀ ਨਾਲ ਕੜੀ ਜੁੜਦੀ ਜਾਂਦੀ ਹੈ, ਐਗਜ਼ਾਮਪਲ ਸਾਹਮਣੇ ਆਉਂਦਾ ਨਾ ਸਾਡੇ ਮਹਾਰਾਜ ਦੀ ਕਿਰਪਾ, ਤੇ ਉਹ ਗੱਲ ਲੰਬੀ ਹੋ ਜਾਂਦੀ ਹੈ। ਖਿਮਾ ਦੇ ਜਾਚਕ ਹਾਂ, ਕੋਈ ਗੱਲ ਨਹੀਂ, ਆਪਾਂ ਸਤਸੰਗਤ ਕਰ ਰਹੇ ਹਾਂ, ਰੱਬ ਦਾ ਨਾਮ ਦੀ ਸਤਸੰਗਤ ਹੋ ਰਹੀ ਹੈ। ਕਥਾ ਵਿਆਖਿਆਨ ਬਹੁਤ ਜ਼ਰੂਰੀ ਹੁੰਦਾ ਹੈ। ਵਿਆਖਿਆਨ ਤੋਂ ਬਿਨਾਂ ਮਹਾਰਾਜ ਕਹਿੰਦੇ ਸੁਣ ਡਿਠੇ ਮੁਕਤ ਨਾ ਹੋਵਈ ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਸੋ ਗੁਰੂ ਘਰ ਦੇ ਪ੍ਰਬੰਧਕਾਂ ਦਾ ਸਤਿਕਾਰਯੋਗ ਪ੍ਰਭਾਤ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ, ਆਪ ਗੁਰੂ ਕੇ ਸੰਗਤਾਂ ਦਾ ਧੰਨਵਾਦ। ਇਹ ਵਿਘਨ ਹੈ, ਗੁਰੂ ਦੇ ਦੋਖੀ ਬਣ ਜਾਓਗੇ, ਕਰੇ ਕਰਾਏ ਦੇ ਪਾਣੀ ਫੇਰਨ ਵਾਲੀ ਗੱਲ ਹੈ ਜਿਹੜੇ ਤੁਸੀਂ ਵਿਚਾਲੇ ਬੋਲਦੇ ਹੋ। ਭਾਈ ਨੰਦ ਲਾਲ ਨੂੰ ਪੁੱਛੋ ਤੁਸੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੰਜਨਾਮਾ ਪੜ੍ਹੋ ਕਿ ਸਤਸੰਗਤ ਕਿਹੋ ਜਿਹੀ ਕਰਨੀ ਚਾਹੀਦੀ। ਸਤਸੰਗਤ ਵਿੱਚ ਸਾਵਧਾਨ ਇਕਾਗਰ ਚੀਤ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੋ ਇਕਾਗਰਤਾ ਵਿੱਚ ਵਿਘਨ ਪਾਣਾ ਵੀ ਕਾਹਲੀ ਦੁਨੀਆ ਵੀ ਇਹ ਪਤਾ ਨਹੀਂ ਰੱਬ ਨੇ ਕਿੱਥੇ ਸਵਾਸ ਪੂਰੇ ਕਰਦੇ ਨੇ। ਬੜੀ ਦੁਨੀਆ ਜਿਹੜੀ ਅੱਖਾਂ ਸਾਹਮਣੇ ਤੁਰਦੀ ਜਾਂਦੀ ਹੈ। ਵਾਹਿਗੁਰੂ ਦਾ ਭੈ ਰੱਖਿਆ ਕਰੋ। ਧੰਨਵਾਦ ਗੁਰੂ ਘਰ ਦੇ ਪ੍ਰਬੰਧਕਾਂ ਦਾ, ਸੰਗਤ ਦਾ ਵੀ, ਜਿਹੜਾ ਕੋਈ ਦਸ ਮਿੰਟ ਸਾਹਿਬ ਨੂੰ ਦਾਸ ਨੂੰ ਕਥਾ ਦੇ ਵਿੱਚ ਬੋਲਣ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਮੈਂ ਤੁਹਾਡੇ ਸਾਹਮਣੇ ਚਾਹੁੰਦਾ ਸੀ ਪਹਿਲਾਂ ਕਿ ਪੰਜਵੇਂ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਾ ਪ੍ਰਸੰਗ ਰੱਖਾਂ, ਫਿਰ ਕੁਦਰਤੀ ਮੇਰੇ ਮਨ ਵਿੱਚ ਆ ਗਿਆ ਕਿ ਗੁਰੂ ਦੀ ਗੱਲ ਕਰਾਂ, ਗੁਰੂ ਦੀ ਉਸਤਤ ਕਰਾਂ। ਸ਼ਬਦ ਗੁਰੂ ਦੇ ਲੜ ਲੱਗੇ, ਉਹ ਢੋਂਗੀਆਂ ਪਖੰਡੀਆਂ ਦੇ ਲੜ ਨਹੀਂ ਲੱਗੇ, ਕਲਯੁਗ ਦੇ ਵਿੱਚ ਜੋ ਚੱਲ ਰਿਹਾ ਹੈ। ਸੋ ਬੜੇ ਭਾਗਾਂ ਵਾਲੇ ਉਹ ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ ਨਹੀਂ ਸ਼ਬਦ ਜਗੋ ਨਾਨਕ। ਸਤਿਗੁਰ ਕਿਰਪਾ ਕਰੇ ਦਾਸ ਦਾ ਬੋਲਣਾ ਤੁਹਾਡਾ ਸੁਣਨਾ ਦਰਗਾਹ ਵਿੱਚ ਪ੍ਰਵਾਨ ਹੋਵੇ। ਸਤਸੰਗ ਦਾ ਲਾਹਾ ਸਭਨਾਂ ਨੂੰ ਖੁਸ਼ੀਆਂ ਦੇ ਖੇੜੇ ਗੁਰਸਿੱਖੀ ਜੀਵਨ ਨਾਮ ਦਾ ਗੁਰੂ ਚਰਨਾਂ ਦਾ ਓਟ ਆਸਰਾ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ, ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸੰਗਤਾਂ ਦਾ ਧੰਨਵਾਦ। ਦਿਓ ਅਸੀਸਾਂ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ।